ਲੋ ਜੀ, ਜਾਗਰਣ ਤੇ ਅਸੀਂ ਆਏ ਸੀ, ਸਾਨੂੰ ਇੱਥੇ ਮਿਲੇ ਸਾਡੇ ਸਬਸਕ੍ਰਾਈਬਰ ਤੇ ਜੀ ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੋਂ ਸਾਡੇ ਨਵੇਂ ਬਲੌਗ ਦੇ ਵਿੱਚ। ਸਾਰਿਆਂ ਤੋਂ ਪਹਿਲਾਂ ਸਾਰੇ ਭਗਤਾਂ ਨੂੰ jai mata di। ਮਾਤਾ ਰਾਣੀ ਸਾਰਿਆਂ ਤੇ ਆਪਣੀ ਕਿਰਪਾ ਬਣਾ ਕੇ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਬਾਕੀ ਦੋਸਤੋ, ਅੱਜ ਅਸੀਂ ਮਾਤਾ ਚਿੰਤਪੁਰਨੀ ਮੇਲਿਆਂ ਤੇ ਤਾਂ ਨਹੀਂ ਜਾ ਰਹੇ, ਅੱਜ ਅਸੀਂ ਜਾ ਰਹੇ ਹਾਂ ਜਾਗਰਣ ਤੇ। ਬਹੁਤ ਪਿਆਰਾ ਖੂਬਸੂਰਤ ਜਾਗਰਣ ਹੁੰਦਾ ਆ ਪਿੰਡ ਬਾਗਪੁਰ ਸਤੌਰ, ਜ਼ਿਲ੍ਹਾ ਹੁਸ਼ਿਆਰਪੁਰ, ਆਪਣੇ ਇੱਥੇ ਲੋਕਲ ਹੀ ਆ, ਜਾਗਰਣ ਹੋ ਰਿਹਾ। ਤੇ ਉਸ ਤੋਂ ਬਾਅਦ ਪੈਦਲ ਯਾਤਰਾ ਵੀ ਸੰਗਤ ਜਾਣੀ ਆ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਨ, ਉਹ ਵੀ ਆਪਾਂ ਤੁਹਾਨੂੰ ਤੁਹਾਨੂੰ ਦਿਖਾਵਾਂਗੇ ਬਲੌਗਸ ਦੇ ਵਿੱਚ। ਤੇ ਬਣੇ ਰਹੋ ਵੀਡੀਓ ਨਾਲ। ਬਹੁਤ ਖੂਬਸੂਰਤ ਝਾਕੀਆਂ ਤੇ ਬਹੁਤ ਖੂਬਸੂਰਤ ਪਾਰਟੀਆਂ ਰਹੀਆਂ ਭੇਟਾ ਗਾਉਣ ਵਾਸਤੇ, ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਬਣੇ ਰਹੋ ਵੀਡੀਓ ਦੇ ਨਾਲ। ਤੇ ਫਿਲਹਾਲ ਮੈਂ ਰੈਡੀ ਹੋ ਚੁੱਕਾ ਆ ਕੁੜਤਾ ਪਜਾਮਾ ਪਾ ਕੇ। ਬਾਕੀ ਕੁਝ ਦੇਰ ਤੱਕ ਨਿਕਲਦੇ ਤੁਹਾਨੂੰ, ਬਾਕੀ ਤੁਹਾਨੂੰ ਦਿਖਾਉਂਦੇ ਆ ਮੇਲੇ ਦੀਆਂ ਰੌਣਕਾਂ। ਆਪਾਂ ਚਿੰਤਪੁਰਨੀ ਰੋਡ ਵਾਲੀ ਸਾਈਡ ਦੀ ਜਾਣਾ ਆ, ਜੋ ਵੀ ਰੌਣਕ ਮੇਲਾ ਤੁਹਾਨੂੰ ਦਿਖਾਵਾਂਗੇ। ਵਧੀਆ ਵਧੀਆ ਲੰਗਰ ਲੱਗੇ ਹੋਏ ਆ, ਸਾਰੇ ਆਪਾਂ ਦਿਖਾਵਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ। ਬਾਕੀ ਜਿੱਦਾਂ ਤੁਸੀਂ ਪਹਿਲੀਆਂ ਵੀਡੀਓ 'ਚ ਪਿਆਰ ਦਿੱਤਾ, ਉੱਦਾਂ ਹੀ ਇਸ ਵੀਡੀਓ ਨੂੰ ਪਿਆਰ ਦਿਓ ਵੱਧ ਤੋਂ ਵੱਧ। ਤੁਹਾਨੂੰ ਕਾਫੀ ਸਾਰੀਆਂ ਅਪਡੇਟਸ ਦੇਣੀਆਂ ਆਪਾਂ ਵੀਡੀਓ ਦੇ ਵਿੱਚ। ਲਓ ਜੀ, ਦੇਖੋ ਮੇਲਾ ਤੇ ਸਾਹਮਣੇ ਲੱਗਾ ਜੀ ਲੰਗਰ, ਕਾਫੀ ਸੰਗਤ ਮੇਲਾ ਜੀ ਇੱਥੇ।
ਕਹਿੰਦਾ ਦੇਖੀ ਪਰੇ ਨੂੰ ਨਾ ਹੋ ਜਾਈਓ।
ਲੋ ਜੀ, ਜਾ ਰਹੇ ਆ ਦਰਸ਼ਨ ਕਰਨ ਮਾਤਾ ਰਾਣੀ ਦੇ ਤੇ ਕਾਫੀ ਰਸ਼ ਪਿਆ ਹੋਇਆ ਆ, ਦਿਖਾਦੇ ਤੁਹਾਨੂੰ।
ਇਹ ਜਿਹੜਾ ਲੰਗਰ ਖਾਣਾ ਆ ਮੂੰਹ ਦਾ ਵੀ ਦੇਣਾ।
ਇੱਧਰ ਚੱਲ ਰਹੀ ਭਾਂਡਿਆਂ ਦੀ ਸੇਵਾ।
ਉਹ ਬੀਬੀ, ਇਹ ਤੁਸੀਂ ਪ੍ਰਸਾਦ ਖਾ ਲਿਆ ਬਾਕੀ ਦਾ ਨਹੀਂ ਚੌਲ ਹੈ। ਚੁੱਪ ਜਾ ਬੈਠੋ, ਸਾਰਿਆਂ ਨੇ ਬਾਕੀ ਦਾ ਪ੍ਰਸਾਦ ਖਾ ਲਿਆ। ਹੁਣ ਲੰਗਰ ਛਕ ਕੇ ਜਾਣਾ, ਕੋਈ ਵੀ ਲੰਗਰ ਤੋਂ ਵਾਂਝਾ ਨਾ ਜਾਵੇ।
ਸਤਾਈ ਜੁਲਾਈ ਵੀਹ ਸੌ ਪੱਚੀ, ਦਿਨ ਐਤਵਾਰ।
ਆਪੋ ਮਾਂ।
ਤੇ ਹੁਣ ਦੋਸਤੋ ਸ਼ਾਮ ਦਾ ਵੇਲਾ ਹੋ ਚੁੱਕਾ ਆ ਤੇ ਪੰਡਾਲ ਵੀ ਸਾਰਾ ਖਾਲੀ ਹੋ ਚੁੱਕਾ, ਹੁਣ ਸਫਾਈਆਂ ਹੋ ਰਹੀਆਂ ਜੀ। ਸਾਹਮਣੇ ਹੈ ਜੀ ਮਾਤਾ ਰਾਣੀ ਦਾ ਬਣਾਇਆ ਹੋਇਆ ਦਰਬਾਰ ਤੇ ਬਾਹਰਲੀ ਸਾਈਡ ਹੋ ਰਹੀਆਂ ਜੀ ਸਫਾਈਆਂ। ਇੱਥੇ ਪੰਡਾਲ ਲੱਗਣਾ ਆ ਤੇ ਮਾਤਾ ਰਾਣੀ ਦੇ ਜੋ ਵੀ ਝਾਕੀਆਂ ਸਰੂਪ ਰਖਾ- ਰੱਖਣੇ ਇਸ ਸਾਈਡ। ਤੇ ਹੁਣ ਦੀ ਅਪਡੇਟ ਇਹ ਆ, ਬਾਕੀ ਤੁਹਾਨੂੰ ਮਿਲਦੇ ਸ਼ਾਮ ਨੂੰ। ਲੋ ਜੀ, ਜਾਗਰਣ ਦੀ ਤਿਆਰੀ ਹੋ ਚੁੱਕੀ ਆ ਉਸ ਸਾਈਡ ਤੇ ਅਮ, ਅਸੀਂ ਆਏ ਘਰ, ਅਸੀਂ ਵੀ ਤਿਆਰ ਹੋ ਚੁੱਕੇ ਆ, ਰੈਡੀ ਹੋ ਚੁੱਕੇ ਆ, ਸਾਡੇ ਨਾਣੇ ਵੀ ਰੈਡੀ ਹੋ ਚੁੱਕੇ ਆ। ਬੈਠ ਬੈਠ ਤੇ ਥੋੜੀ ਦੇਰ ਤੱਕ ਚੱਲਦੇ ਆ ਉਧਰ, ਜਦੋਂ ਜੋਤ ਜਗਾਣੀ ਆ ਉਦੋਂ ਤੁਹਾਨੂੰ ਦਿਖਾਵਾਂਗੇ ਸੰਗਤ ਮੇਲਾ ਸਾਰਾ, ਜੋ ਵੀ ਅਪਡੇਟ ਹੈਗੀ ਆ ਮੇਲੇ ਨਾਲ ਰਿਲੇਟਡ, ਜਾਗਰਣ ਨਾਲ ਰਿਲੇਟਡ ਤੁਹਾਨੂੰ ਦੱਸਾਂਗੇ। ਫਿਲਹਾਲ ਹੈਗਾ ਜੀ ਮੈਂ ਘਰ। ਔਰ ਇੱਧਰ ਸਜ ਰਿਹਾ ਮਹਾਮਾਈ ਦਾ ਬਹੁਤ ਹੀ ਪਿਆਰਾ ਭਵਨ ਤੇ ਇਸ ਸਾਈਡ ਹੋ ਰਹੀ ਆ ਜੀ ਪੂਜਾ ਦੀ ਤਿਆਰੀ। ਤਿਆਰੀਆਂ ਚੱਲ ਰਹੀਆਂ ਜੀ ਜੋਰਾਂ ਸ਼ੋਰਾਂ ਤੇ। ਲਓ ਜੀ ਦੇਖੋ, ਲਾਈਟਾਂ ਹੀ ਲਾਈਟਾਂ।
ਲੋ ਜੀ, ਜਾਗਰਣ ਤੇ ਅਸੀਂ ਆਏ ਸੀ, ਸਾਨੂੰ ਇੱਥੇ ਮਿਲੇ ਸਾਡੇ ਸਬਸਕ੍ਰਾਈਬਰ। ਤੇ ਕਿੱਦਾਂ ਲੱਗ ਰਹੇ ਬਲੌਗ ਆਪਣੇ?
ਵਧੀਆ ਜੀ।
ਸਾਰੇ ਬਲੌਗ ਦੇਖਦੇ ਹੁੰਦੇ ਆ?
ਹਾਂਜੀ।
ਹਾਂਜੀ, ਤੇ ਠੀਕ ਆ, ਕਿੰਨੇ ਦਿਨ ਤੋਂ ਦੇਖ ਰਹੇ ਹੋ?
ਬਹੁਤ ਦਿਨਾਂ ਤੋਂ ਦੇਖ ਰਹੇ, ਦਸ ਪੰਦਰਾਂ ਦਿਨ ਹੋ ਗਏ ਜਦੋਂ ਦੇ ਨਰਾਤੇ ਆਏ।
ਅੱਛਾ ਅੱਛਾ, ਜਦੋਂ ਦੇ ਨਰਾਤੇ ਚੱਲਦੇ ਪਏ ਨਾ, ਕਿੱਦਾਂ ਲੱਗ ਰਿਹਾ? ਬਹੁਤ ਵਧੀਆ ਲੱਗ ਰਿਹਾ। ਮੇਲੇ ਇੰਜੋਏ ਕਰਦੇ ਹੁੰਦੇ?
ਹਾਂਜੀ, ਜਾ ਕੇ ਉੱਥੇ ਬਹੁਤ ਰਸ਼ ਸੀ।
ਹਾਂ, ਬਹੁਤ ਰਸ਼ ਹੁੰਦਾ ਨਾ।
ਮੀਂਹ ਪਿਆ।
ਬਸ ਸਹੀ ਹੈ, ਸਹੀ ਆ। ਅੱਜ ਤੁਸੀਂ ਜਾ ਕੇ ਆਏ ਘੁੰਮ ਕੇ? ਕਿੱਥੇ ਗਏ ਸੀ? ਮੰਗੂਵਾਲ?
ਮੰਗੋਲ ਤੱਕ, ਹਾਂਜੀ, ਉਹ ਤੋਂ ਉਰੇ।
ਹਾਂ, ਬਹੁਤ ਜ਼ਿਆਦਾ ਰੌਣਕ ਮੇਲਾ ਨਾ। ਚਲੋ ਬਹੁਤ ਵਧੀਆ, ਪੂਰੀ ਦੇਖਿਆ ਕਰੋ, ਤੁਹਾਨੂੰ ਆਪਾਂ ਮੇਲਿਆਂ ਦੇ ਅਪਡੇਟ ਦਿੰਦੇ ਰਹਿੰਦੇ ਆ। ਆ ਲੋ, ਆ ਨਿੱਕਾ ਜਿਹਾ ਸਬਸਕ੍ਰਾਈਬਰ ਸਾਡਾ। ਹਾਂਜੀ ਹਾਂਜੀ, ਅੱਛਾ ਬਹੁ, ਅੱਛਾ ਅੱਛਾ, ਜੈ ਬਾਬਾ, ਜੈ ਬਾਬਾ। ਬਹੁਤ ਆ ਦੇਖੋ ਜੀ, ਆਹ ਮੱਥਾ ਟੇਕਦੀ ਆ।
ਮੈਂ ਕਹਿੰਦਾ ਇੱਥੇ ਰਾਮ
ਇਹ ਸਾਡੀ ਭਿੰਡੀ ਮੱਥਾ ਟੇਕਦੀ ਹੈ। jai mata di. ਹਾਂਜੀ ਦੋਸਤੋ, ਬੱਚੇ ਸਾਰੇ ਸਬਸਕ੍ਰਾਈਬਰ ਆ ਜੀ ਆਪਣੇ, ਦੱਸ ਰਹੇ ਆ ਹੁਣ। ਉਹ ਦੇਖੋ ਕੁੜੀ ਇੱਕ ਦੌੜੀ ਗਈ ਪਿੱਛੇ ਨੂੰ, ਉਹ ਲੁੱਕ ਗਈ ਜਾ ਕੇ। ਸਾਰੇ ਸਬਸਕ੍ਰਾਈਬਰ ਹੀ ਆ ਜੀ ਇੱਥੇ ਆਪਣੇ। ਹੂੰ ਤੇ ਸਾਰੇ ਆਪਣੀਆਂ ਵੀਡੀਓ ਦੇਖਦੇ ਆ ਜੀ ਮਾਤਾ ਚਿੰਤਪੁਰਨੀ ਦੇ ਮੇਲਿਆਂ ਦੀਆਂ।
ਜੈਕਾਰਾ ਮਾਤਾ ਚਿੰਤਪੁਰਨੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਹੋਰ ਵੀ ਮਨਾਈਏ। ਪੀਰ ਦੇ ਪਿਆਰ ਨੂੰ ਮਨਤ ਬਸਾਈਏ ਆਜੀ ਮਨਾਈਏ, ਆਜੀ ਮਨਾਈਏ ਸ਼ਿਵ ਗੋਰਾ ਮਾਦਲਾ, ਆਜੀ ਮਨਾਈਏ ਸ਼ਿਵ ਗੋਰਾ ਮਾਦਲਾ, ਆਜੀ ਮਨਾਈਏ। ਪਿਤਾ ਨੇ ਤੇਰਾ ਲਾਇਆ ਕਿ ਮੇਰੇ ਫੁੱਲਾਂ ਦੀ ਉਹ ਜੱਟ ਦੀ ਕੋਈ ਲਾਲ। ਰਸਤੇ 'ਚ ਮਾਂ ਮਿਲ ਗਈ, ਮੇਰੀਆਂ ਫੇਰ ਆਉਣਾ,
ਮੈਨੂੰ ਸੋਹਣੀ ਲੱਗਦੀ ਨੀ ਸੁਨਹਿਰੀ ਬਾਂਹ ਤੇ ਪਾਉਣਾ ਸੁਨਹਿਰੀ ਬਾਂਬਰੀਆਂ। ਚੰਗਾ ਹੋਇਆ ਬਾਬਾ ਜੀ ਅਸੀਂ ਤੇਰੇ ਹੋ।
ਜਿਹੜੇ ਜਿਹੜੇ ਮਾਰੂ ਪਿਆ ਕਰਦੇ ਆ, ਮੋੜ ਕੇ ਚੁਨਰੀਆਂ ਦਾ ਮੈਂ ਨੱਚੂ ਤੇਰੇ ਅੰਗਣਾ ਵੇ। ਮੋੜ ਕੇ ਚੁਨਰੀਆਂ ਦਾ ਮੈਂ ਨੱਚੂ ਤੇਰੇ ਅੰਗਣਾ ਵੇ। ਬਹੁਤ ਵਧੀਆ। ਮੋੜ ਕੇ ਚੁਨਰੀਆਂ ਦਾ। ਜੈ ਮਾਤਾ ਦੀ। ਨੱਚ ਕੇ ਮਾਰੂ ਪਿਆਰ ਆਪਣੀ ਹਿੰਮਤ ਵੀ ਨਾ ਦਿਓ। ਨਾਚ ਨਾਚ ਮੇਰੀ ਨਾਚ ਨਾਚ ਜੋਦਾ।
ਭਾਵੇਂ ਥੋੜੀ ਦੇਰ ਲਈ ਆ।
ਝੌਂਪੜੀ ਚ ਮਾਏ ਫੇਰਾ ਪਾ, ਤੂੰ ਭਾਵੇਂ ਥੋੜੀ ਦੇਰ ਲਈ ਆ।
ਸਾਡੀ ਝੌਂਪੜੀ ਚ ਮਾਏ ਫੇਰਾ ਪਾ, ਭਾਵੇਂ ਥੋੜੀ ਦੇਰ ਲਈ ਆ।
ਨੌਵੇਂ ਸਿਮਰਾ ਨੌਵੇਂ ਨਾਥਾਂ, ਇਹਨਾਂ ਨੌਆਂ ਨਾਥਾਂ ਦੇ ਵਿੱਚ ਸਭ ਤੋਂ ਪਹਿਲਾਂ ਕਿਹਨਾਂ ਦੀ ਪੂਜਾ ਹੁੰਦੀ ਹੈ? ਸਭ ਤੋਂ ਪਹਿਲਾਂ ਭੋਲੇਨਾਥ ਜੀ ਦੀ ਪੂਜਾ ਹੁੰਦੀ ਹੈ। ਉਹਨਾਂ ਤੋਂ ਬਾਅਦ ਸਿੱਧ ਬਾਬਾ ਬਾਲਕ ਨਾਥ ਜੀ ਦੀ ਪੂਜਾ ਹੁੰਦੀ ਹੈ, ਗੁਰੂ ਗੋਰਖਨਾਥ ਜੀ ਦੀ ਪੂਜਾ ਹੁੰਦੀ ਹੈ, ਗੁਰੂ ਵਿਸ਼ੰਭਰਨਾਥ ਜੀ ਦੀ ਪੂਜਾ ਹੁੰਦੀ ਹੈ, ਜਲੰਧਰੀ ਨਾਥ ਜੀ ਦੀ ਪੂਜਾ ਹੁੰਦੀ।
ਹਾਂਜੀ ਦੋਸਤੋ, ਆ ਚੁੱਕਾ ਜੀ ਮੈਂ ਘਰ ਤੇ ਜਾਗਰਣ ਬਹੁਤ ਜ਼ਿਆਦਾ ਵਧੀਆ ਹੋਇਆ। ਵੀਡੀਓ ਆਰਤੀ ਵੇਲੇ ਤਾਂ ਬਣਾਉਣੀ ਹੋਈ, ਜੋ ਵੀ ਆ ਪੂਰੀ ਤੁਹਾਨੂੰ ਜਾਗਰਣ ਦੀ ਵੀਡੀਓ ਬਣਾ ਕੇ ਦੱਸੀ ਹੋਈ ਆ। ਤੇ ਬਹੁਤ ਸੋਹਣਾ ਜਾਗਰਣ ਰਿਹਾ, ਸਵੇਰ ਤੱਕ ਦਿਨ ਮਤਲਬ ਵਧੀਆ ਲੱਗਾ ਰਿਹਾ। ਰਾਤ ਮਤਲਬ ਮੀਂਹ ਨਹੀਂ ਪਿਆ, ਹਵਾ ਚੱਲਦੀ ਰਹੀ ਸੀ ਪਰ ਮੀਂਹ ਨਹੀਂ ਪਿਆ। ਤੇ ਜਦੋਂ ਜਾਗਰਣ ਖਤਮ ਹੋਇਆ ਯਕਦਮ ਮੀਂਹ ਆ ਗਿਆ ਥੋੜ੍ਹੀ ਦੇਰ ਬਾਅਦ, ਤੇ ਇੱਦਾਂ ਦਾ ਕਰਕੇ ਨਿਕਲਿਆ ਜਾਗਰਣ ਦਾ ਪ੍ਰੋਗਰਾਮ ਬਹੁਤ ਵਧੀਆ ਰਿਹਾ। ਮਾਤਾ ਰਾਣੀ ਦੇ ਜਾਗਰਣ 'ਚ ਸਾਰੀਆਂ ਸੰਗਤਾਂ ਨੇ ਯਾਨੀ ਕਿ ਖੁੱਲ੍ਹੇ ਦਰਸ਼ਨ ਕੀਤੇ, ਰੌਣਕ ਮੇਲਾ ਬਹੁਤ ਜ਼ਿਆਦਾ ਸੀਗਾ। ਤੁਹਾਨੂੰ ਆਪਣੇ ਚੈਨਲ ਤੇ ਧਾਰਮਿਕ ਵੀਡੀਓਜ਼ ਮਾਤਾ ਚਿੰਤਪੁਰਨੀ, ਬਾਬਾ ਬਾਲਕ ਨਾਥ ਜੀ ਨਾਲ ਰਿਲੇਟਡ ਹਰ ਇੱਕ ਤਰ੍ਹਾਂ ਦੀ ਵੀਡੀਓ ਸਾਡੇ ਚੈਨਲ ਤੇ ਮਿਲਦੀ ਰਹੂਗੀ। ਹਾਂਜੀ, ਚਲੋ ਫਿਰ ਦੋਸਤੋ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ ਤੁਹਾਨੂੰ। ਬਾਏ ਬਾਏ ਦੋਸਤੋ।